ਡਿਪਾਰਟਮੈਂਟ ਨੂੰ ਸਾਡੀ ਸਾਰੀ ਟੀਮ ਆ, ਉਹ ਇਹਦੇ ਉੱਤੇ ਸੋਚ ਵਿਚਾਰ ਕਰਕੇ ਇਹਦੇ ਉੱਤੇ ਐਕਸ਼ਨ ਲੈਣ ਲਈ ਸ਼ਿਕਾਇਤ ਕਰੇਗੀ ਤੇ ਕੀ ਇਹ ਕਿਹਨੇ ਸ਼ਰਾਰਤ ਕੀਤੀ ਆ, ਕਿਹਨੇ ਅਪਲੋਡ ਕੀਤੀ ਆ ਤੇ ਜਿਹੜੇ ਜਿਹੜੇ ਚੈਨਲਸ ਤੇ ਇਹਨਾਂ ਨੇ ਚਲਾਈ ਆ, ਉਹਨਾਂ ਨੂੰ ਵੀ IT department ਨੂੰ ਕਹਿ ਕੇ ਨੋਟਿਸ ਜਾਰੀ ਕਰਾਵਾਂਗੇ। ਕਰਨੀ ਆ ਮੈਂ ਸਮਝਦਾ।
ਮਤਲਬ ਤੁਹਾਡੀ ਆਡੀਓ ਨਹੀਂ ਹੈਗੀ ਜੀ?
ਨਹੀਂ, ਮੇਰੀ ਆਡੀਓ ਕਿੱਥੋਂ ਹੋ ਸਕਦੀ ਹੈ ਜੀ?
ਹਾਂਜੀ।
ਇਹ ਸਾਰਾ ਕੁਝ ਜਾਲੀ। ਇਹ ਹੁਣ ਕਿਉਂ ਹੋਇਆ ਜੀ? ਬੈਂਸ ਸਾਹਿਬ, ਦੋ ਵਾਰ ਮੈਂ ਇਲੈਕਸ਼ਨ ਲੜਿਆ ਬੈਂਸ ਸਾਹਿਬ ਦੇ ਆਹਮਣੇ ਸਾਹਮਣੇ, ਕਦੇ ਵੀ ਮਰਦਾਂ ਵਾਂਗੂ ਇਲੈਕਸ਼ਨ ਲੜੀ ਆ ਅਸੀਂ, ਉਹ ਵੀ ਲੜਦੇ ਸੀ, ਮੈਂ ਵੀ। ਅਸੀਂ ਕਦੇ ਇਹੋ ਜਿਹੀਆਂ ਗੱਲਾਂ ਆ ਜਿਹੜੀਆਂ 2 ਨੰਬਰ ਦੀਆਂ ਗੱਲਾਂ ਨੇ, ਕਦੇ ਨਹੀਂ ਹੋਈਆਂ ਸੀ।
ਸ਼ਿਕਾਇਤ।
ਸਾਡਾ ਜਿਹੜੇ ਲਾਇਰ ਨੇ ਸਾਡੇ, ਜਿਹੜੇ ਇਸ ਚੀਜ਼ ਦੀ ਕੱਲੀ ਕੱਲੀ ਗੱਲ ਆ ਜਿਹੜੀ ਉਹ ਕਿਸ ਧਾਰਾ ਦੇ ਵਿੱਚ ਕਰਨੀ ਆ, ਕਿਸ ਰੂਲ ਤਹਿਤ ਕਰਨੀ ਆ, ਉਹ ਸਾਰਾ, ਕਿਉਂਕਿ ਮੈਂ ਤਾਂ ਸਵੇਰੇ ਨਿਕਲ ਜਾਂਦਾ, ਮੈਨੂੰ ਇਹ ਗੱਲ ਦਾ ਪਤਾ ਲੱਗਿਆ ਸੀ ਤੇ ਮੈਂ ਉਹਨਾਂ ਨੂੰ ਕਿਹਾ ਇਸ ਬਾਰੇ ਜ਼ਰੂਰ ਤਿਆਰੀ ਕਰੋ ਵੀ ਇਹ ਜਾਲੀ ਕੰਮ ਹੋਰ ਵੀ ਅੱਗੇ ਕਰ ਸਕਦੇ ਆ।
ਸਰ, ਲਗਾਤਾਰ ਸਵਾਲ ਉੱਠ ਰਹੇ ਨੇ, ਇੱਕ ਆਡੀਓ ਜਿਹੜੀ ਹੈ ਵਾਇਰਲ ਕੀਤੀ ਗਈ ਹੈ, ਉਸ ਨੂੰ ਲੈ ਕੇ ਕੀ ਕਹੋਗੇ? ਕਿਉਂਕਿ ਉਹਦੇ ਵਿੱਚ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਬੋਲ ਨੇ ਉਹ ਸੁਣਾਈ ਦੇ।
ਬਿਲਕੁਲ, ਇਹ ਆਡੀਓ ਜਿਹੜੀ ਆ ਮੈਨੂੰ ਵੀ ਮੀਡੀਆ ਤੋਂ ਪਤਾ ਲੱਗੀ ਆ। ਇਹ ਇਹੋ ਜਿਹੇ ਕੰਮ ਹੁੰਦੇ ਹੀ ਹੁੰਦੇ ਆ ਜਦੋਂ ਕੈਂਡੀਡੇਟ ਦੂਜੇ ਕੋਲ ਕੋਈ ਗੱਲ ਨਾ ਹੋਵੇ। ਫਿਰ ਅੱਜ ਕੱਲ੍ਹ ਇਹ ਕੰਪਿਊਟਰ ਦਾ ਯੁੱਗ ਆ, ਮੀਡੀਆ ਦਾ ਯੁੱਗ ਆ, ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਕੁ ਹੋਰ ਬਣਾਉਣਗੇ, ਕਿੰਨੀਆਂ ਕੁ ਆਉਣਗੀਆਂ। ਪਰ ਅਸੀਂ IT department ਨੂੰ, ਸਾਡੀ ਸਾਰੀ ਟੀਮ ਆ, ਉਹ ਇਹਦੇ ਉੱਤੇ ਸੋਚ ਵਿਚਾਰ ਕਰਕੇ ਇਹਦੇ ਉੱਤੇ ਐਕਸ਼ਨ ਲੈਣ ਲਈ ਸ਼ਿਕਾਇਤ ਕਰੇਗੀ ਤੇ ਕੀ ਇਹ ਕਿਹਨੇ ਸ਼ਰਾਰਤ ਕੀਤੀ ਆ, ਕਿਹਨੇ ਅਪਲੋਡ ਕੀਤੀ ਆ ਤੇ ਜਿਹੜੇ ਜਿਹੜੇ ਚੈਨਲਸ ਤੇ ਇਹਨਾਂ ਨੇ ਚਲਾਈ ਆ, ਉਹਨਾਂ ਨੂੰ ਵੀ IT department ਨੂੰ ਕਹਿ ਕੇ ਨੋਟਿਸ ਜਾਰੀ ਕਰਾਵਾਂਗੇ, ਕਿਉਂਕਿ ਜਿੰਨਾ ਚਿਰ ਕਿਸੇ ਗੱਲ ਦਾ ਪਤਾ ਨਾ ਹੋਵੇ ਆਥੈਂਟਿਕ ਕੀ ਆ, ਕੀ ਆ ਉਹਦੇ ਵਿੱਚ। ਤੇ ਇਸ ਕਰਕੇ ਇਹ ਗੱਲ ਜਿਹੜੀ ਆ ਇਹ ਬੜੀ ਮੰਦਭਾਗੀ ਗੱਲ ਆ। ਇਸ ਲੈਵਲ ਤੇ ਇਹੋ ਜਿਹੀਆਂ ਛੋਟੀਆਂ ਗੱਲਾਂ ਕਰਨੀਆਂ ਮੈਂ ਸਮਝਦਾ।
ਮਤਲਬ ਤੁਹਾਡੀ ਆਡੀਓ ਨਹੀਂ ਹੈਗੀ ਜੀ?
ਨਹੀਂ, ਮੇਰੀ ਆਡੀਓ ਕਿੱਥੋਂ ਹੋ ਸਕਦੀ ਹੈ ਜੀ?
ਹਾਂਜੀ।
ਇਹ ਸਾਰਾ ਕੁਝ ਜਾਲੀ। ਇਹ ਹੁਣ ਕਿਉਂ ਹੋਇਆ ਜੀ? ਬੈਂਸ ਸਾਹਿਬ, ਦੋ ਵਾਰ ਮੈਂ ਇਲੈਕਸ਼ਨ ਲੜਿਆ ਬੈਂਸ ਸਾਹਿਬ ਦੇ ਆਹਮਣੇ ਸਾਹਮਣੇ, ਕਦੇ ਵੀ ਮਰਦਾਂ ਵਾਂਗੂ ਇਲੈਕਸ਼ਨ ਲੜੀ ਆ ਅਸੀਂ, ਉਹ ਵੀ ਲੜਦੇ ਸੀ, ਮੈਂ ਵੀ। ਅਸੀਂ ਕਦੇ ਇਹੋ ਜਿਹੀਆਂ ਗੱਲਾਂ ਆ ਜਿਹੜੀਆਂ 2 ਨੰਬਰ ਦੀਆਂ ਗੱਲਾਂ ਨੇ, ਕਦੇ ਨਹੀਂ ਹੋਈਆਂ ਸੀ। ਪਰ ਹੁਣ ਉਹ ਕਾਂਗਰਸ ਪਾਰਟੀ ਸ਼ਾਮਲ ਆ, ਉਹਨਾਂ ਤੋਂ ਕਾਂਗਰਸ ਪਾਰਟੀ ਜਿਹੜੀ ਆ ਇਸ ਕੰਮਾਂ ਦੀ ਮਾਹਰ ਆ, ਉਹ ਉਹਨਾਂ ਤੋਂ ਕਿਤੇ ਨਾ ਕਿਤੇ ਇਹੋ ਜਿਹੇ ਕੰਮ ਆ ਜਿਹੜੇ ਉਹਨਾਂ ਤੋਂ ਕਰਵਾ ਰਹੀ ਆ ਵੀ ਹੁਣ ਅਸੀਂ ਕਾਂਗਰਸ 'ਚ ਲੈ ਲਏ, ਹੁਣ ਤੁਹਾਡੇ ਕੋਲ ਰਾਹ ਨਹੀਂ ਕੋਈ ਜਾਣ ਦਾ। ਕਿਉਂਕਿ ਜਦੋਂ ਮੇਰੇ ਨਾਲ ਉਹ ਦੋ ਵਾਰ ਇੰਡੀਪੈਂਡੈਂਟ ਲੜਦੇ ਸੀ ਤੇ ਉਹ ਬੜੀ ਤਕੜੀ ਘੈਂਟ ਤਰੀਕੇ ਨਾਲ ਇਲੈਕਸ਼ਨ ਲੜਦੇ ਸੀ। ਅੱਜ ਉਹ ਕਾਂਗਰਸ ਪਾਰਟੀ ਦੇ ਕਰਕੇ ਉਹਨਾਂ ਦੀ ਕਠਪੁਤਲੀ ਬਣ ਗਏ।
ਸ਼ਿਕਾਇਤ ਦੇ ਦਿੱਤੀ ਸਰ, ਸ਼ਿਕਾਇਤ?
ਸਾਡਾ ਜਿਹੜੇ ਲਾਇਰ ਨੇ ਸਾਡੇ, ਜਿਹੜੇ ਇਸ ਚੀਜ਼ ਦੀ ਕੱਲੀ ਕੱਲੀ ਗੱਲ ਆ ਜਿਹੜੀ ਉਹ ਕਿਸ ਧਾਰਾ ਦੇ ਵਿੱਚ ਕਰਨੀ ਆ, ਕਿਸ ਰੂਲ ਤਹਿਤ ਕਰਨੀ ਆ, ਉਹ ਸਾਰਾ, ਕਿਉਂਕਿ ਮੈਂ ਤਾਂ ਸਵੇਰੇ ਨਿਕਲ ਜਾਂਦਾ, ਮੈਨੂੰ ਇਹ ਗੱਲ ਦਾ ਪਤਾ ਲੱਗਿਆ ਸੀ ਤੇ ਮੈਂ ਉਹਨਾਂ ਨੂੰ ਕਿਹਾ ਇਸ ਬਾਰੇ ਜ਼ਰੂਰ ਤਿਆਰੀ ਕਰੋ ਵੀ ਇਹ ਜਾਲੀ ਕੰਮ ਹੋਰ ਵੀ ਅੱਗੇ ਕਰ ਸਕਦੇ ਆ।
ਕਾਰਵਾਈ ਹੋਏਗੀ ਸਰ?
ਨਹੀਂ, ਕਾਰਵਾਈ ਤਾਂ ਦੇਖੋ ਡਿਪਾਰਟਮੈਂਟ ਨੇ ਕਰਨੀ ਆ, ਮੈਂ ਤਾਂ IT department ਨੂੰ ਤੇ ਪੁਲਿਸ ਨੂੰ ਇਸ ਗੱਲ ਦੀ ਸ਼ਿਕਾਇਤ ਦੇਣੀ ਆ।